ਨਾਲੇ ਪੈਰ ਤੇ ਖਿਲਾਰ ਦੂੰ ਨਾਲੇ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਇਹ ਕਿਹੜੇ ਪਿੰਡ ਤੋਂ ਹੋ ਤੁਸੀਂ?
ਪਿੰਡ ਮੇਰਾ ਸਰ ਬਾਗਪੁਰ ਹੈ।
ਕਿਹੜੀ ਸਾਈਡ ਹੈ?
ਬਾਗਪੁਰ ਪਿੰਡ ਕਾਂਗਣਾ ਦੇ ਨਾਲ ਹੀ ਪੈਂਦਾ ਉਰੇ। ਹਾਂਜੀ। ਹਾਂ ਸਰ, ਮੈਂ ਕੱਲ ਆਪਣੇ ਬੱਚੇ ਟਿਊਸ਼ਨ ਤੋਂ ਲੈਣ ਜਾਂਦਾ ਪਿਆ ਸੀ ਕਾਂਗਣਿਓਂ, ਤੇ ਨਾਲ ਮੇਰੇ ਸਰਪੰਚ ਸਾਹਿਬ ਵੀ ਨਾਲ ਹੀ ਸੀ, ਤੇ ਕੁਛ ਦੋ ਕੁ ਆਦਮੀ ਜਿਹੜੇ ਦੋ ਕੁ ਘੰਟੇ ਤੋਂ ਪਹਿਲਾਂ ਉੱਥੇ ਖੜੇ ਸੀ, ਤੇ ਮੈਂ ਸੋਚਿਆ ਵੀ ਵੀ ਬੱਚਿਆਂ ਨੂੰ ਮੈਂ ਆਪ ਹੀ ਨਾਲ ਲੈ ਜਾਵਾਂ, ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਹੁੰਦੀਆਂ।
ਕੀ ਗੱਲ ਹੋਈ ਤੁਹਾਡੇ ਨਾਲ?
ਤੇ ਜਦੋਂ ਬੱਚੇ ਲੈ ਕੇ ਵਾਪਸ ਆਉਂਦਾ ਪਿਆ ਤੇ ਫਿਰ ਸਰਪੰਚ ਸਾਹਿਬ ਤੇ ਅਸੀਂ ਦੋਨੇ ਜਣੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਵੀਰੇ ਕਾਹਤੋਂ ਖੜੇ ਇੱਥੇ? ਤੇ ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡੇ ਪਿੰਡ ਕੋਈ ਮੋਟਰਸਾਈਕਲ ਲੈ ਕੇ ਆਇਆ ਕਿਸ ਤਰ੍ਹਾਂ, ਤੇ ਅਸੀਂ ਰਿਕਵਰੀ ਦਾ ਕਰਕੇ ਖੜੇ ਆ ਵੀਰੇ, ਉੱਦਾਂ ਮਤਲਬ ਕੋਈ ਚੱਕਰ ਨਹੀਂ ਹੈਗਾ। ਅਸੀਂ ਇੰਨੀ ਗੱਲ ਹੀ ਕਰਦੇ ਹਾਂ ਤੇ ਸਰਪੰਚ ਸਾਹਿਬ ਦਾ ਜਿਹੜਾ ਭਤੀਜਾ ਉਹਨੇ ਲਿਆ ਕੇ ਪਿੱਛੋਂ ਮੋਟਰਸਾਈਕਲ ਬਾਈਕ ਮਾਰੀ ਆ। ਤੇ ਇਹਨੇ- ਮੈਂ ਪੁੱਛਿਆ ਵੀ ਤੂੰ ਇਦਾਂ ਕਾਹਤੋਂ ਕੀਤੀ? ਕਹਿੰਦਾ ਮੈਂ ਤੁਸੀਂ ਸਾਈਡ ਤੇ ਨਹੀਂ ਹੁੰਦੇ, ਸਾਈਡ ਨਹੀਂ ਦਿੰਦੇ। ਮੈਂ ਕਿਹਾ ਤੂੰ ਇੱਕ ਵਾਰ ਕਿਹਾ ਸਾਨੂੰ ਕੁਝ ਬੋਲਿਆ? ਤੇ ਇੰਨਾ ਗੱਲ ਕਹਿੰਦੇ ਮੇਰੇ ਜੀ ਇੱਥੋਂ ਟੀ-ਸ਼ਰਟ ਫੜ ਲਈ ਆ। ਜਦ ਨੂੰ ਇਹਨੇ ਆਪਣੇ ਭਤੀਜੇ ਨੂੰ ਦੌਕਾ ਮਾਰਿਆ ਵੀ ਤੂੰ ਨਜਾਇਜ਼ ਕਾਹਤੋਂ ਗਲ ਪੈਣਾ, ਤੇ ਇਹਨੇ ਕਹਿਣ ਤੇ ਜੀ ਉਹ ਮੁੜ ਕੇ ਲੱਫੜ ਮਾਰਨੇ ਸ਼ੁਰੂ ਕਰਤੇ ਮੇਰੇ ਤੇ ਉਹਦੇ ਨਾਲ ਹੀ ਇਹਨੇ ਮੁੜ ਕੇ ਲੱਫੜੋ ਲੱਫੜੀ ਹੋਇਆ ਜੀ। ਤੇ ਇਹਨੇ ਪਿੰਡ ਫੋਨ ਕੀਤਾ ਜੀ, ਛੇ ਜਣੇ ਜਿਹੜੇ ਉੱਥੋਂ ਦਾਤਰ ਲੈ ਕੇ ਆਏ, ਜਿਹੜੇ ਮੌਕੇ ਦੀ ਉਹਦੀ ਵੀਡੀਓ ਵੀ ਹੋਣੀ ਆ ਆਪਣੇ ਕੋਲ, ਜਿਹੜੇ ਦਾਤਰ ਜੇ ਫੜੇ ਹੋਏ ਸੀ ਜੀ। ਹਾਂਜੀ ਸਰ, ਤੇ ਸਰ ਇਹ ਤੀਜਾ ਚੌਥਾ ਚਾਂਸ ਹੋ ਗਿਆ ਜੀ।
ਪਛਾਣਦੇ ਹੋ ਉਹਨਾਂ ਨੂੰ ਤੁਸੀਂ?
ਹਾਂਜੀ ਸਰ ਜੀ, ਬਿਲਕੁਲ।
ਕੀ ਨਾਮ ਹੈ?
ਇੱਕ ਮੁੰਡੇ ਦਾ ਨਾਂ ਲਾਵਿਆ ਜੀ, ਇੱਕ ਨਾਂ ਸੋਮਨਾਥ ਆ ਤੇ ਹੈ ਇਹ ਦੋਨੇ ਲਾਵੇ ਆ ਜੀ, ਦੋ ਲਾਵੇ ਆ ਜੀ, ਇੱਕ ਸੋਮਨਾਥ ਆ ਜੀ ਤੇ ਇੱਕ ਰਾਜੂ ਰਾਜੂ ਮੁੰਡਾ ਵਾ ਜੀ ਤੇ ਇੱਕ ਲਾਡੀ।
ਦੋਨਾਂ ਦਾ ਨਾਮ ਦੋਨਾਂ ਦਾ ਨਾਮ ਹੀ
ਤੇ ਇਹ ਚ- ਪੰਜ ਛੇ ਜਾਂ ਛੇ ਜਾਣੇ ਸੀ ਜੀ, ਤੇ ਛੇ ਜਾਣਿਆਂ ਨੇ ਬੋਰੇ 'ਚ ਦਾਤਰ ਲਿਆਂਦੇ ਆ ਤੇ ਉੱਥੇ ਕੱਢ ਕੇ ਵੰਡ ਬਾਅਦ 'ਚ ਇਹਨਾਂ ਨੇ ਤੇ ਪਤਾ ਹੀ ਨਹੀਂ ਕਿੱਧਰ ਕੌਣ ਮਾਰਦਾ ਤੇ ਕੌਣ ਨਹੀਂ ਮਾਰਦਾ ਜੀ। ਤੇ ਛੇ ਜਾਣਿਆਂ ਨੇ ਦਾਤਰ ਮਤਲਬ ਮੇਰੇ ਮਾਰ ਮਾਰ ਕੇ ਕੋਈ ਆ ਸਿਰ ਤੇ, ਜੇ ਨਾ ਹੁੰਦੇ ਸਰਪੰਚ ਸਾਹਿਬ ਨਾਲ ਤੇ ਮੇਰੀ ਮੌਤ ਵੀ ਹੋ ਸਕਦੀ ਸੀ ਉਸ ਟਾਈਮ ਤੇ। ਇਹਨਾਂ ਨੇ ਬਚਾਇਆ ਮੈਨੂੰ ਜੀ।
ਠੀਕ ਹੈ। ਤੇ ਕੋਈ ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼ ਕੋਈ ਨਹੀਂ, ਬਸ ਇਹੀ ਆ ਵੀ ਜਦੋਂ ਸਾਡੀ ਇਲੈਕਸ਼ਨ ਹੋਈ ਆ ਜੀ, ਉਹ ਸਰਪੰਚ ਅਸੀਂ ਆਪਣਾ ਬਣਾਇਆ ਵੋਟਾਂ ਨਾਲ ਜੀ। ਉਹਦੇ ਸਰ ਤੁਹਾਨੂੰ ਪਤਾ ਹੀ ਆ ਜਿੱਤਣ ਹਾਰਨ ਹੁੰਦਾ ਹੀ ਆ, ਤੇ ਉਹਦੇ ਵਿੱਚ ਹੀ ਇਹ ਮਤਲਬ ਉਸ ਗੱਲ ਤੋਂ ਹੀ ਗਾਂਹ ਤੋਂ ਗਾਂਹ ਵਾਧਾ ਕਰੀ ਜਾਂਦੇ ਆ। ਤੇ ਇੱਕ ਇਹ ਅਸੀਂ ਪਿੱਛੇ ਜੇ ਕੋਈ ਇਸ ਪੰਚਾਇਤ ਸਾਡੀ ਆਪਦੀ ਦਾ ਕਰਕੇ ਅਸੀਂ ਚਾਹੁੰਦੇ ਵੀ ਪਿੰਡ ਵਿੱਚ ਸਾਡੇ ਨਜਾਇਜ਼ ਦਾਰੂ ਵਿਕਦੀ ਸੀ ਤੇ ਵਿਕਦੀ ਵੀ ਦੂਜੀ ਸੀ ਕੈਮੀਕਲ ਵਾਲੀ, ਉਹਦਾ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਸੀ ਤੇ ਐਸਓਚ ਸਾਹਿਬ ਨੂੰ ਅਸੀਂ ਮੰਨਦਿਆਂ ਨੂੰ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ ਵੀ ਇਹ ਦਾਰੂ ਬੰਦ ਕਰਾਓ ਇੱਥੋਂ। ਤੇ ਉਹਨਾਂ ਨੇ ਪਿੱਛੇ ਰੇਡ ਮਾਰੀ ਆ, ਹੋ ਗਏ ਪੰਦਰਾਂ ਵੀਹ ਦਿਨ ਜੀ, ਤੇ ਬੰਦੇ ਚੱਕ ਲਏ ਸੀ ਤੇ ਚਲੋ ਕੋਈ ਨਹੀਂ ਲੱਭਾ ਉਹਦੇ ਕਰਕੇ ਕਿੱਦਾਂ ਛੱਡੇ ਕਿੱਦਾਂ ਨਹੀਂ। ਉਹ ਤੋਂ ਬਾਅਦ ਜੀ ਇਹ ਮਤਲਬ ਹੋਰ ਜ਼ਿਆਦਾ ਲੱਗਣ ਲੱਗ ਪਏ ਤੇ ਦਾਰੂ ਸਾਡੀ ਇੰਨੀ ਜ਼ਿਆਦਾ ਵਿਕਦੀ ਆ ਵੀ ਹੱਦੋਂ ਵੱਧ ਜੀ। ਤੇ ਅਸੀਂ ਚਾਹੁੰਦੇ ਸਾਡੇ ਬੱਚੇ ਨਾ ਕੋਈ ਗਲਤ ਕੰਮ 'ਚ ਲੱਗ ਜਾਣ ਬਾਅਦ 'ਚ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਰ, ਮੈਂ ਇਹੀ ਮੰਗ ਕਰਦਾ ਕਿ ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਆ, ਪੂਰੀ ਠੋਕ ਕੇ ਕੀਤੀ ਜਾਵੇ, ਜਿਹੜਾ ਅੱਗੇ ਤੋਂ ਕੋਈ ਇਦਾਂ ਦਾ ਕਦਮ ਮੁੜ ਕੇ ਨਾ ਚੱਕੇ। ਨਹੀਂ ਤਾਂ ਕੰਮ ਕਰਨ ਦੇ ਵਿੱਚ ਕਿਸੇ ਵੇਲੇ ਵੀ ਬੰਦਾ ਕੋਈ ਬਾਹਰ ਜਾਊ ਤੇ ਕਦੇ ਵੀ ਮੇਰੇ ਗਲ ਪੈ ਸਕਦੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਕਿੱਥੇ ਰਹਿੰਦੇ ਤੁਸੀਂ?
ਮੈਂ ਬਾਗਪੁਰ ਜੀ।
ਅੱਛਾ, ਕੀ ਗੱਲ ਹੋਈ ਹੈ ਕੱਲ?
ਗੱਲ ਕੁਛ ਨਹੀਂ, ਮੈਂ ਆਪਣੀ ਸਿਸਟਰ ਨੂੰ ਛੱਡ ਕੇ ਆਉਣਾ ਪਿਆ ਸੀਗਾ ਟਾਹਲੀ ਪਿੰਡ ਤੇ ਜੀ, ਤੇ ਰਾਹ 'ਚ ਹੀ ਖੜੇ ਸੀਗੇ ਸਾਡੀ ਚਰਸਤੀ ਜੀ। ਇਹ ਛੇ ਜਾਣੇ ਖੜੇ ਸੀਗੇ, ਦੋ ਪਤਾ ਨਹੀਂ ਹੁਣ ਕਿਹੜੇ ਸੀਗੇ, ਦੋ ਰੈਲ ਦੇ ਸੀਗੇ ਤੇ ਨਾਲ ਮੌਜੂਦਾ ਸਰਪੰਚ ਨਾਲ ਸੀਗਾ ਤੇ ਇੱਕ ਬਿੰਦਾ ਸੀਗਾ ਨਾਲ ਹੀ। ਤੇ ਮੈਂ ਮੋਟਰਸਾਈਕਲ ਦਾ ਹਾਰਨ ਮਾਰਿਆ ਇਹਨਾਂ ਨੂੰ, ਇਹਨਾਂ ਨੇ ਮੋਟਰਸਾਈਕਲ ਪਰਾਂ ਨਹੀਂ ਕੀਤਾ, ਇਹਨਾਂ ਨੇ ਫੇਰ ਪਿੱਛੇ ਨੂੰ ਕਰ ਲਿਆ ਵੀ ਮੁੰਡਾ ਆਉਂਦਾ ਵਾ ਕੋਈ, ਮੇਰੀ ਤਾਂ ਕੋਈ ਲਾਗ ਡਾਟ ਵੀ ਹੈ ਨਹੀਂ ਇਹਨਾਂ ਨਾਲ ਜੀ। ਤੇ ਇਹਨਾਂ ਨੇ ਮੋਟਰਸਾਈਕਲ ਦੀ ਚਾਬੀ ਕੱਢੀ, ਮੈਨੂੰ ਕਹਿੰਦਾ ਜਿਹਨੂੰ ਫੋਨ ਲਾਉਣਾ ਲਾ। ਮੇਰੇ ਕਈ ਮਾਰਨ ਲੱਗਾ ਸੀ, ਮੇਰੇ ਕੱਪੜੇ ਪਾੜੇ ਆ ਜੀ ਇਹਨਾਂ ਨੇ ਸਾਰਿਆਂ ਨੇ ਰਲ ਕੇ ਜੀ। ਮੈਂ ਇਕੱਲਾ ਹੀ ਸੀਗਾ ਜੀ। ਤੇ ਫਿਰ ਮੇਰੇ ਵੀ ਘਰ ਦੇ ਆ ਗਏ ਸੀ, ਅਸੀਂ ਵੀ ਫਿਰ ਜਿੱਦਾਂ ਮਾਰਿਆ ਵੀ ਅਸੀਂ ਵੀ ਉਦਾਂ ਹੀ ਮਾਰਤੀਆਂ ਜੀ। ਹਾਂਜੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਹੈਗੀ ਆ ਜੀ ਛੇ ਪੰਜਾਹ ਦੇ ਵਿੱਚ ਦੀ ਗੱਲ ਆ ਜੀ। ਹਾਂਜੀ।
ਤੇ ਅਹ, ਉਹਨਾਂ ਨੇ ਵੀ ਤੁਹਾਡੇ ਤੇ ਕੋਈ ਮਾਰਕੀਟ ਕੀਤੀ ਤਾਂ ਨਹੀਂ?
ਹਾਂਜੀ, ਮੇਰੇ ਆਹ ਦੇ ਵੱਜਾ ਜੀ, ਦਾਤ ਮਾਰਿਆ ਇਹਨਾਂ ਨੇ ਜੀ, ਪਹਿਲਾਂ ਇਹਨਾਂ ਨੇ ਮਾਰਿਆ ਜੀ ਮੇਰੇ। ਇਹ ਜਿਹੜਾ ਸੁਖਰਾਜ ਹੈ, ਉਹਦਾ ਮੁੰਡਾ ਆਇਆ ਸੀਗਾ, ਦਾਤ ਲੈ ਗਏ ਜੀ ਘਰੋਂ। ਹਾਂਜੀ, ਤੇ ਦੀਪ ਨਾਂ ਸੀਗਾ ਉਹਦਾ, ਰਾਜਾ ਨਾਮ ਆ ਜੀ ਉਹਦਾ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਰਾਜ ਹੈ ਜੀ।
ਅਹ ਸੁਖਰਾਜ ਜੀ, ਅਹ ਸਰਪੰਚ ਤੁਸੀਂ ਹੋ?
ਬੇਫ ਹੈ ਮੇਰੀ।
ਹਾਂਜੀ।
ਬੇਫ ਹੈ ਮੇਰੀ ਘਰੋਂ।
ਅੱਛਾ ਜੀ, ਕੀ ਨਾਮ ਉਹਨਾਂ ਦਾ?
ਹਾਂਜੀ, ਬਖਸ਼ੋ।
ਕੀ ਗੱਲ ਹੋਈ ਹੈ ਜੀ ਕੱਲ?
ਗੱਲ ਜੀ, ਅਸੀਂ ਮੈਂ ਤੇ ਬਲਵਿੰਦਰ ਗਏ ਹੋਏ, ਬੰਦੇ ਖੜੇ ਸੀ ਦੋ, ਸਾਨੂੰ ਔਟ ਕੇ ਲੱਗੇ, ਬੱਚੇ ਗਏ ਹੋਏ ਕਾਂ ਨੇ ਟਿਊਸ਼ਨ ਪੜਨ ਇਹਦੇ ਤੇ ਇਹ ਕਹਿੰਦਾ ਭਾਜੀ ਵੀ ਇੱਦਾਂ ਤੇ ਚੱਲੀਏ, ਪੁਲਿਸ ਦੱਸ ਕਰੀਏ, ਹੁਣ ਬਹੁਤ ਚਿਰ ਦੇ ਖੜੇ। ਇਹ ਵੀ ਖੂਹ ਤੋਂ ਆਏ, ਮੈਂ ਵੀ ਨੂਰਪੁਰੋਂ ਮੁੜਿਆ ਸੀ। ਅਸੀਂ ਦੋਵੇਂ ਹੀ ਚੱਲ ਗਏ ਆ। ਅਸੀਂ ਕਿਹਾ ਕਿੱਦਾਂ ਖੜੇ ਆ? ਅਸੀਂ ਇੱਥੇ ਮੋਟਰਸਾਈਕਲ ਚੱਕਣਾ, ਡਿਸਕਵਰੀ ਕਰਦੇ ਫਿਰਦੇ ਅਸੀਂ, ਉਹ ਬੰਦਾ ਰੋਡ ਤੋਂ ਚੱਕਣਾ ਐ, ਫਲਾਣਾ ਫਲਾਣਾ ਨਾਮ ਆ। ਅਸੀਂ ਕਿਹਾ ਤੂੰ ਨਾਂ ਹੀ ਗਲਤ ਲਈ ਜਾਂਦੇ ਆ, ਇਹ ਆ ਉਹਦੇ ਦਾਦੇ ਦਾ ਨਾਮ ਆ, ਉਹਦੇ ਪਿਓ ਦਾ ਨਾਮ ਆ। ਅਸੀਂ ਬੱਚੇ ਲੈਣ ਚਲੇ ਗਏ, ਉਹ ਪਿੰਡੋਂ ਹੋ ਕੇ ਫੇਰ ਮੁੜ ਗਏ ਚੌਂਕ 'ਚ। ਏਦਾਂ ਦਸ ਮਿੰਟ ਅਸੀਂ ਖੜੇ ਹੀ ਆ, ਕਹਿੰਦੇ ਇਹ ਬੰਦਾ ਨਹੀਂ ਲੱਭ ਗਿਆ, ਮੋਟਰਸਾਈਕਲ ਨਹੀਂ ਲੱਭਾ ਸਾਨੂੰ, ਕਿੱਥੇ ਖੜਾ ਕੀਤਾ। ਤੇ ਜਾਨੂੰ ਮੇਰਾ ਭਤੀਜਾ ਆਇਆ ਭੋਡੀ ਪਰੋਂ, ਠੋਕਤਾ ਸਿੱਧੇ ਮੋਟਰ ਵਿੱਚ। ਅਸੀਂ ਕਿਹਾ ਅਗਲ ਕਰ ਥੋੜੀ ਜੀ। ਉਹ ਮੁੰਡਿਆਂ ਨੇ ਵੀ ਕਿਹਾ ਜਿਹੜੇ ਖੜੇ ਸੀ, ਕਹਿੰਦੇ ਭਾਜੀ ਨਹੀਂ ਤੁਰਨ ਲੱਗੇ, ਤੂੰ ਕਾਹਲੀ ਕਰਦਾ ਬਾਹਲੀ, ਤੇ ਫਿਰ ਲੰਘ ਜਾ ਵਲ ਕੇ, ਤੂੰ ਵਿੱਚ ਮਾਰਦਾ। ਇਹਨੂੰ ਕਹਿੰਦਾ ਕਿ ਤੂੰ ਬਦਮਾਸ਼ੀ ਕਰਦਾ ਵਾ, ਸਾਈਡ ਤੇ ਕਰ ਮੋਟਰਸਾਈਕਲ ਹੈ। ਅਸੀਂ ਕਿਹਾ ਸਾਈਡ ਹੀ ਆ ਸਾਡੀ, ਚੌਂਕ ਕਿੱਡਾ ਵਾ, ਲੰਘ ਜਾ। ਬਾਜਦਾਂ ਕਰਦੇ ਕਰਦੇ ਇਹਨਾਂ ਦਾਤਰ ਮੰਗਾ ਲਿਆ ਫਿਰ ਛੇਆਂ ਪੰਜਾਂ ਜਣਿਆਂ ਨੇ, ਸਾਡੇ ਕੋਲ ਕੁਛ ਨਹੀਂ। ਮੇਰੇ ਵੀ ਗੁੱਝੀਆਂ ਮਾਰੀਆਂ, ਬਲਵਿੰਦਰ ਨੂੰ ਤੁਰਦੇ ਹਲਾਲ ਕਰਤਾ ਫੜ ਕੇ। ਆਹ ਗੱਲਬਾਤ ਹੋਈ ਸਰ, ਸਾਡੇ ਹੱਥ ਕੁਛ ਨਹੀਂ, ਸਾਨੂੰ ਕੋਈ ਪਤਾ ਹੀ ਨਹੀਂ। ਏਦਾਂ ਕਰਨਗੇ ਇਹਨਾਂ ਦੀ ਮਿੱਥੀ ਹੋਈ ਸੀ ਇਹਨਾਂ ਦੀ। ਫੋਨ ਮਾਰਿਆ, ਉਹਦੇ ਭੱਜ ਗਏ ਸਾਰੇ ਦਾਤਰ ਚੱਕ ਕੇ, ਮੇਰੇ ਗੁੱਝੀਆਂ ਮਾਰੀਆਂ ਤੇ ਏਦਾਂ ਵੜਤਾ ਨੂੰ।
ਤਾਂ ਗੱਲਬਾਤ ਹੋਈ, ਬੰਦਿਆਂ ਲਾਭ ਲੈਣ ਗੱਲ ਨਹੀਂ ਕਰਦਾ।
ਇਹ ਅਹ, ਜਿਹੜਾ ਮੁੰਡਾ ਪਿੰਡ ਦਾ, ਉਹਦਾ ਕੀ ਨਾਮ ਹੈ?
ਉਹਦਾ ਨਾਂ ਲਾਭ ਹੈ ਜੀ।
ਉਹਦੇ ਪਿਤਾ ਦਾ ਨਾਮ?
ਸੁਖਵਿੰਦਰ।
ਠੀਕ ਹੈ।
ਹਾਂਜੀ।
ਤੇ ਇਹ ਜਿਹੜੀ ਘਟਨਾ ਹੋਈ ਆ ਅਹ, ਸਰਪੰਚ ਸਾਹਿਬ, ਤੁਹਾਡੇ ਅਹ, ਸਾਹਮਣੇ ਹੋਈ ਹੈ?
ਹਾਂਜੀ, ਆਪਣੇ ਸਾਹਮਣੇ ਜੀ, ਨਾਲ ਹੀ ਹੈ ਬਿਲਕੁਲ, ਮੈਂ ਜੀ ਇਕੱਠੇ ਹੀ ਸੀ ਅਸੀਂ, ਹਾਂਜੀ।
ਅੱਛਾ। ਤੇ ਬਹੁਤ ਚੰਗੀ ਗੱਲ ਆ ਤੁਸੀਂ ਬੁਰਾਈ ਦੇ ਖਿਲਾਫ ਖੜੇ ਆ।
ਹਾਂਜੀ ਹਾਂਜੀ ਹਾਂਜੀ।
ਅਹ, ਕੀ ਮੰਗ ਹੈ ਪੁਲਿਸ ਪ੍ਰਸ਼ਾਸਨ?
ਮੰਗ ਵੀ ਇਹ ਜੀ, ਹੁਣ ਫੇਰ ਚੰਗੀ ਤਰ੍ਹਾਂ ਫਿਰ ਨੱਥ ਇਹਨਾਂ ਦੇ ਪਾਣੀ ਚਾਹੀਦੀ ਜੀ। ਹਾਂਜੀ, ਨਸ਼ੇ ਵੀ ਵੇਚਦੇ ਆ, ਨਾ ਪੀਂਦੇ ਆ, ਨਾ ਇਹ ਬੰਦੇ ਨੂੰ ਖਰਾਬ ਕਰਦੇ ਆ, ਸੱਟਾਂ ਪਿੱਟਾਂ ਮਾਰਦੇ ਆ, ਅੱਤ ਬਾਹਲੀ ਚੱਕੀ ਆ ਪਿੰਡ ਸਾਡੇ ਚ। ਹਾਂਜੀ, ਤਿੰਨਾਂ ਚੌਂ ਮੁੰਡਿਆਂ ਦੇ ਜੀ। ਹਾਂਜੀ, ਇਹ ਸੂਟ ਕੀਤੇ ਜਾਣ, ਨੱਥ ਪਾਈ ਜਾਵੇ ਇਹਨਾਂ ਦੇ।
ਇਹ ਪਿੰਡ ਦਾ ਮੁੰਡਾ ਇੱਕ ਕੋਈ ਲਵ ਸੀਗਾ, ਬਾਕੀ ਮੁੰਡੇ ਕਿੱਥੇ ਦੇ ਸੀ?
ਬਾਕੀ ਉਹਨਾਂ ਦੇ ਪਿਓ ਸੀ ਕੋ ਨਾਲ ਉਹਦੇ ਯਾਰ ਮਿੱਤਰ ਸੀਗੇ ਪਿੰਡੋਂ ਹੀ। ਹਾਂਜੀ ਹਾਂਜੀ, ਉਹਨਾਂ ਨੇ ਮਾਰੀਆਂ ਸੱਟਾਂ, ਦਾਤਰ ਉਹੀ ਲੈ ਗਏ ਪਿੰਡੋਂ ਸਾਰੇ ਚੱਕ ਕੇ। ਪੁੱਛਿਆ ਨੀ, ਦੱਸਿਆ ਨੀ। ਪਿਓ ਦਾ ਕੰਮ ਸੀ ਲੱਭਦੇ ਦਾ ਪੁੱਛਣ ਦਾ ਸਾਨੂੰ ਵੀ ਭਾਈ ਮੇਰੇ ਮੁੰਡੇ ਨਾਲ ਝਗੜਿਆ, ਕੀ ਗੱਲ ਹੋਈ ਆ, ਨਹੀਂ ਗਲਤੀ ਕੀ ਆ। ਇਹ ਥੋੜ੍ਹੀ ਕਿਰਪਾਨਾਂ ਟੋਕਲ ਜਾ ਕੇ ਮਾਰ ਲੱਪ, ਵਾਰਦਾਤ ਕਰਨ ਲੱਗ ਪਓ। ਇਹਦੇ ਸਿਰ 'ਚ ਹੋਰ ਲਾਈਆਂ ਜਾਂ ਮੇਰੇ ਮਾਰ ਦਿੰਦੇ ਹੋਰ, ਮੇਰੇ ਗੁੱਜੀਆਂ ਮਾਰੀਆਂ ਉਹਨੇ। ਤੇ ਅਸੀਂ ਤੇ ਜਾਂਦੇ ਲੱਗਦੇ ਕਿ ਨਹੀਂ ਦੋਨੇ ਜਣੇ। ਤੇ ਮੇਰਾ ਮੁੰਡਾ ਛੋਟਾ ਆਇਆ ਉੱਥੇ, ਉਹਨੇ ਵੀ ਕਿਹਾ, ਕਹਿੰਦਾ ਤੂੰ ਕਿੱਦਾਂ ਮਾਰੇ ਡੈਡੀ ਤੇ ਗਾਲ ਕਿੱਦਾਂ ਕੱਢੀ। ਤੇ ਤੰਗ ਬਹੁਤ ਕੀਤਾ ਸਾਨੂੰ ਵੋਟਾਂ ਤੋਂ ਬਾਅਦ ਚ ਇਹਨਾਂ ਨੇ। ਵੋਟਾਂ ਤੋਂ ਵੀ ਲੜਾਈ ਕਰਨ ਨੂੰ ਫਿਰਦੇ ਸੀ। ਅਸੀਂ ਤਾਂ ਆਪ ਹੀ ਬਚਾਅ ਕੀਤਾ ਉਦੋਂ।
ਹਾਂਜੀ ਸਰ, ਜਿਹੜੀ ਬਾਗਪੁਰ ਦੀ ਅਹ, ਇੱਕ ਲੜਾਈ ਹੋਈ ਆ, ਉਹਦੇ ਹੁਣ ਤੱਕ ਕੀ ਅਪਡੇਟਸ ਹੈ?
ਇਹ ਬਾਗਪੁਰ ਪਿੰਡ ਥਾਣੇ ਸਦਰ ਚ ਪੈਂਦਾ। ਇਹਦੇ ਵਿੱਚ ਦੋ ਪਾਰਟੀਆਂ ਸੀ, ਇੱਕ ਬਲਵਿੰਦਰ ਸਿੰਘ ਸੀ ਤੇ ਇੱਕ ਲਵਪ੍ਰੀਤ ਸਿੰਘ ਸੀ। ਇਹਨਾਂ ਦਾ ਇੱਕ ਚੌਂਕ ਦੇ ਵਿੱਚ ਮੋਟਰਸਾਈਕਲ ਲੰਘਾਉਣ ਤੋਂ ਝਗੜਾ ਆਇਆ ਸੀ। ਦੋਨੋਂ ਪਾਰਟੀਆਂ ਦਾਖਲ ਹੋਈਆਂ ਸੀ। ਅ, ਬਲਵਿੰਦਰ ਦੇ ਬਲੰਟ ਸੱਟਾਂ ਸੀ, ਦੂਸਰੇ ਦੇ ਵੀ ਸੱਟਾਂ ਲੱਗੀਆਂ ਸੀ। ਬਲਵਿੰਦਰ ਸਿੰਘ ਦੀ ਅਜੇ ਅ, ਜਿਹੜੀ ਹੈ ਐਕਸਰੇ ਰਿਪੋਰਟ ਕੋਈ ਨਹੀਂ ਆਈ, ਬ- ਅ, ਤੇ ਉਹਨਾਂ ਨੂੰ ਬਿਆਨ ਦੇਣ ਵਾਸਤੇ ਕਿਹਾ ਸੀ। ਬਲਵਿੰਦਰ ਸਿੰਘ ਨੇ ਕਿਹਾ ਕਿ ਮੈਂ ਅਜੇ ਤੱਕ ਬਿਆਨ ਨਹੀਂ ਦੇਣੇ। ਲਵਪ੍ਰੀਤ ਅ, ਵੱਲੋਂ ਵੀ ਬਿਆਨ ਲੈਣ ਗਏ ਸੀ, ਉਹ ਵੀ ਕਹਿ ਰਹੇ ਸੀ ਕਿ ਸਾਡੀ ਆਪਸ ਵਿੱਚ ਰਾਜੀਨਾਮੇ ਦੀ ਗੱਲ ਚੱਲ ਰਹੀ ਹੈ, ਅਸੀਂ ਜਦੋਂ ਕੋਈ ਵੀ ਗੱਲ ਸਿਰੇ ਚੜ੍ਹੀ ਫਿਰ ਅਸੀਂ ਤੁਹਾਨੂੰ ਬਿਆਨ ਦੇਵਾਂਗੇ। ਦੋਨੋਂ ਪਾਰਟੀਆਂ ਐਡਮਿਟ ਹਸਪੀਟਲ ਤੇ ਬਲਵਿੰਦਰ ਸਿੰਘ ਉਹਨੇ ਐਕਸਰੇ ਕਰਵਾ ਕੇ ਉਹ ਰਿਪੋਰਟ ਜੋ ਵੀ ਲਿਆਉਣਗੇ, ਇਹਨਾਂ ਦੋਨਾਂ ਦੀ ਜਿਹੜੀ ਬਲਵਿੰਦਰ ਸਿੰਘ ਤੇਈ ਦੀ ਰਪਟ ਲਿਖੀ ਹੈ ਅਸੀਂ, ਜੋ ਵੀ ਅੱਗੇ ਫਰਦਰ ਕਾਰਵਾਈ ਹੋਊਗੀ ਕੀਤੀ ਜਾਏਗੀ।
ਹਾਂਜੀ, ਮੈਂ ਜੀ ਨਾਲ ਇਹਦੇ ਮੌਜੂਦ ਸੀਗਾ ਬਲਵਿੰਦਰ ਦੇ, ਉਸ ਟਾਈਮ ਮੈਂ ਸਰਪੰਚ ਆ ਜੀ ਬਾਗਪੁਰ ਤੋਂ। ਹੈ ਕੋਈ ਇਹਨਾਂ ਨੇ ਜਾਤੀ ਬਾਰੇ ਬਲਵਿੰਦਰ ਨੇ ਕਿਹਾ ਹੀ ਨਹੀਂ ਕੋਈ, ਨਾ ਕੋਈ ਬਾਲਮੀਕੀ ਨਾ ਕੋਈ ਚੂੜਾ, ਠੀਕ ਨਹੀਂ? ਅਸੀਂ ਕੋਲ ਆ ਮੌਕੇ ਤੇ। ਹਾਂਜੀ।